ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਸਾਰਿਆਂ ਦਾ ਮੀਤ ਐਂਡ ਪ੍ਰੀਤ ਵਲੌਗਸ ਤੇ। I hope ਸਾਰੇ ਠੀਕ ਠਾਕ ਹੋਵੋਗੇ। ਮੈਂ ਲੱਗੀ ਹਾਂ ਵਲੌਗ ਦੀ ਸਟਾਰਟਿੰਗ ਕਰਨ। ਅੱਜ ਤੁਹਾਨੂੰ ਕਰਾਨੇ ਆ ਦਰਸ਼ਨ ਇੱਕ ਮਹਾਨ ਹਸਤੀ ਦੇ।
ਓ ਯਾਰ ਬੱਸ ਕਰ, ਤੂੰ ਐ ਤਾਂ ਦੇਖ ਲੈ ਮੈਂ ਕਿਆ ਕਰ। ਓ ਯਾਰ ਤੂੰ
ਆਹ ਦੇਖੋ, ਮਹਾਨ ਹਸਤੀ ਹੈ।
ਜਾਣ ਕੇ ਜਲੀਲ ਕਰ ਰਹੀ ਹੈ।
ਇਹ ਨਾ ਐਕਚੁਅਲੀ ਬਹੁਤ ਹੀ ਬਹੁਤ ਹੀ ਜ਼ਿਆਦਾ ਆਪਣੇ ਆਪ ਨੂੰ ਸਮਾਰਟ ਬਣਾਉਣਾ ਚਾਹੁੰਦੇ ਨੇ।
ਕਰ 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 ਕਰ
ਇਹ ਕਹਿੰਦੇ ਨੇ ਐਕਚੁਅਲੀ ਮੇਰਾ ਰੰਗ ਹੋ ਗਿਆ ਕਾਲਾ, ਹੁਣ ਮੈਂ ਆਪਣੇ ਆਪ ਨੂੰ ਪੂਰਾ ਗੋਰਾ ਚਿੱਟਾ ਅੰਗਰੇਜ਼ ਬਣਾਉਣਾ ਹੈ।
ਬਾਈ,
ਐਕਚੁਅਲੀ ਇਹ ਕਹਿੰਦੇ ਮੈਂ ਹੁਣ ਫੋਰਨ ਚਲੇ ਜਾਣਾ ਬਹੁਤ ਜਲਦੀ, ਇਸ ਕਰਕੇ ਇਹ ਕਹਿੰਦੇ ਵੀ ਮੈਂ ਹੁਣ ਕੇਅਰ ਕੂਰ ਕਰਨੀ ਸ਼ੁਰੂ ਕਰ ਦਿੰਦੀ। ਮੈਨੂੰ ਲੱਗਦਾ ਇਹ Arman Malik ਬਣਨਗੇ ਸ਼ਾਇਦ। ਸਲਾਹ ਹੋ ਰਹੀ ਹੈ ਇਹਨਾਂ ਦੀ, ਸਲਾਹ ਹੋ ਰਹੀ ਹੈ।
ਤੂੰ ਕਹਿ ਇੱਕ ਵਾਰੀ, ਤੂੰ ਕਹਿ ਇੱਕ ਵਾਰੀ, ਮੈਂ ਤਾਂ ਐ ਵਿਆਹ ਕਰਾ ਲੈਣਾ ਜਦੇ। ਤੂੰ ਕਹਿ ਤਾਂ ਸਹੀ।
ਵਿਚੋਲਣ ਮੈਂ ਹੀ ਨਾ ਬਣ ਜਾ ਤੁਹਾਡੀ?
ਬਣ ਜਾ ਫਿਰ, ਤੂੰ ਬਣ ਜਾ। ਤੂੰ ਮੈਨੂੰ ਕਹਿ ਰਹੀ ਹੈ, ਮੈਂ ਤਾਂ ਨਹੀਂ ਕਿਹਾ ਨਾ।
ਵਿਚੋਲਣ ਬਣੂੰਗੀ ਮੈਂ, ਠੀਕ ਹੈ?
ਹਾਂ ਠੀਕ ਹੈ।
ਵਿਆਹ ਤੁਹਾਡਾ ਮੈਂ ਕਰਾਨੀ ਆ। ਮੈਨੂੰ ਮਾੜੀ ਜਿਹੀ ਡਾਂਗ ਦਿਖਾ ਦਿਓ ਕਿੱਥੇ ਆ ਆਪਣੀ। ਹੁਣੀ ਬਣਾਨੀ ਆ ਤੁਹਾਨੂੰ ਮੈਂ, ਹੁਣੀ ਹੁਣੀ ਚੜਾਨੀ ਆ ਘੋੜੀ ਤੇ, ਚੜਾਨੀ ਆ ਹਾਥੀ ਤੇ, ਚੜਾਨੀ ਆ ਗਧੇ ਤੇ, ਹਰ ਇੱਕ ਚੀਜ਼ ਤੇ ਚੜਾਉਂਗੀ ਇੱਕ ਇੱਕ ਵਾਰੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਦੇਖ, ਮੈਂ ਕੋਈ ਗੱਲ ਨਹੀਂ ਕਰੀ।
ਊਂਠ ਵੀ ਲਿਆਉਂਗੇ ਆਪਾਂ ਰੇਗਿਸਤਾਨ ਚੋਂ।
ਪਹਿਲਾਂ ਮੇਰੀ ਗੱਲ ਸੁਣ ਲੈ, ਪਹਿਲਾਂ ਮੇਰੀ ਗੱਲ ਸੁਣ। ਮੈਂ ਤੈਨੂੰ ਕੋਈ ਕੁਛ ਕਿਹਾ? ਮੈਂ ਬਾਈ ਇਹ ਤਾਂ ਲਾਇਆ ਕਿਉਂਕਿ ਨਾ ਹੁਣ ਸਾਨੂੰ ਇੱਕ ਵਿਆਹ ਆ ਰਿਹਾ ਬਹੁਤ ਜਲਦੀ, ਤੇ ਵਿਆਹ ਵੀ ਆ, ਕੁਝ ਪਾਰਟੀਆਂ ਫੰਕਸ਼ਨ ਆ ਨਾ ਬਾਈ।
ਅੱਛਾ ਜੀ। ਨਹੀਂ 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 ਨਹੀਂ, ਇਹ ਝੂਠ ਬਹੁਤ ਮਾਰਦੇ ਨੇ। ਇਹ ਐਕਚੁਅਲੀ ਇਹਨਾਂ ਦੀ ਸਲਾਹ ਕੁਝ ਹੋਰ ਹੀ ਬਣ ਰਹੀ ਹੈ।
ਲੈ ਹੁਣ ਇਹ ਤੇਰਾ ਤੂੰ ਸੋਚ ਰਿਹਾ ਜੇ ਤੂੰ ਕਹਿ।
ਨਹੀਂ, ਮੈਂ ਨਹੀਂ ਸੋਚ ਰਹੀ।
ਦੇਖ ਮਨਮੀਤ, ਮੈਂ ਤੇਰੀ ਹਰ ਇੱਕ ਗੱਲ ਨੂੰ ਮੰਨਦਾ, ਤੇਰੀ ਹਰ ਇੱਕ ਗੱਲ ਨੂੰ ਪੂਰ ਚੜਾ ਦਿੰਦਾ ਵੀ ਜੋ ਮੇਰੀ ਘਰ ਵਾਲੀ ਕਹਿੰਦੀ ਮੈਂ ਉਹ ਕਰੂੰਗਾ।
ਅੱਛਾ ਜੀ, ਠੀਕ ਹੈ।
ਹੁਣ ਤੇਰੀ ਗੱਲ ਇਹ ਤੋਂ ਤੇਰਾ ਦਿਮਾਗ ਇਹ ਕਹਿ ਰਿਹਾ ਵੀ ਹਾਂ ਇਹ ਇਹੋ ਜਿਹਾ ਕੁਛ ਤਾਂ ਕਰ ਰਿਹਾ ਵੀ ਦੁਬਾਰੇ ਵਿਆਹ। ਤੂੰ ਕਹਿ ਇੱਕ ਵਾਰੀ, ਤੇਰੇ ਦਿਮਾਗ ਮੈਂ ਹੈ ਤਾਂ ਮੈਂ ਕਰ ਦੇਣਾ ਤੇਰੀ ਰੀਝ ਪੂਰੀ।
ਮੈਨੂੰ ਤਾਂ ਚਾਹੀਦੀ ਇੱਕ ਮੋਟੀ ਸਾਰੀ ਡਾਂਗ, ਠੀਕ ਹੈ?
ਹਾਂ ਹਾਂ
ਬਸ ਉਹ ਡਾਂਗ ਮਿਲ ਗਈ ਨਾ ਜਦੋਂ, ਉਦੋਂ ਹੀ ਬਸ ਮੈਂ ਤੁਹਾਡੇ ਪੂਰ ਚੜਾ ਦੇਣੀ ਨੇ, ਸਾਰੀਆਂ ਗੱਲਾਂ ਪੂਰ ਚੜਾ ਦੂੰਗੀ 1 ਮਿੰਟ ਤੋਂ ਪਹਿਲਾਂ।
ਹਾਂ।
ਦੱਸ ਦੋ ਹੁਣ ਤੁਹਾਡੀ ਸਲਾਹ ਕੀ ਹੈ?
ਯਾਰ ਦੇਖ, ਮੈਂ ਤਾਂ ਕੁਛ ਕਿਹਾ ਨਹੀਂ। ਮੈਂ ਤਾਂ ਇੱਕ ਆਪਣੀ ਸਕਿਨ ਕੇਅਰ ਕਰ ਰਿਹਾ, ਕਿਉਂ ਵਿਆਹ ਵੂ ਆ ਰਹੇ ਨੇ, ਇੱਕ ਫੰਕਸ਼ਨ ਵੀ ਆ ਬਾਈ, ਆਪਾਂ ਨੂੰ ਉੱਧਰ ਵੀ ਜਾਣਾ, ਤਾਂ ਕਰਕੇ ਮੈਂ ਥੋੜੀ ਜਿਹੀ ਕੇਅਰ ਐ ਕਰ ਰਿਹਾ ਵੀ ਚਲ ਕੋਈ ਨਾ ਬੰਦਾ ਆਪਣੇ ਆਪ ਦੀ ਕੇਅਰ ਕਰ ਲੈਂਦਾ ਫੇਸ ਦੀ, ਤਾਂ ਕਰਕੇ।
ਅੱਛਾ ਜੀ।
ਮੈਂ ਤਾਂ ਕੁਛ ਕੋਈ ਬੋਲਿਆ ਹੀ ਨਹੀਂ, ਗੱਲ ਵੀ ਤੈਂ ਸ਼ੁਰੂ ਕਰੀ ਹੈ।
ਮੈਂ ਕਹਿੰਨੀ ਆ ਥੋੜੇ ਦਿਨਾਂ ਤੋਂ ਮੈਂ ਨੋਟਿਸ ਕਰ ਰਹੀ ਆ, ਰਾਤ ਨੂੰ ਸੌਂਦੇ ਟਾਈਮ ਪਤਾ ਨਹੀਂ ਕੀ ਕੀ ਮੂੰਹ ਤੇ ਲਾਉਂਦੇ ਨੇ, ਸਮਝ ਨਹੀਂ ਆਉਂਦੀ। ਮੇਰੀ ਸਮਝ ਤੋਂ ਬਾਹਰ ਹੋ ਗਈਆਂ ਗੱਲਾਂ ਵੀ ਪਹਿਲਾਂ ਤਾਂ ਮੈਂ ਕਦੇ ਇਹ ਚੀਜ਼ਾਂ ਨੋਟਿਸ ਨਹੀਂ ਕਰੀਆਂ।
ਅੱਛਾ।
ਹੁਣ ਆ ਥੋੜੇ ਕੁ ਦਿਨਾਂ ਤੋਂ ਮੈਂ ਇੰਨਾ ਕੁ ਨੋਟਿਸ, ਮੈਂ ਸੋਚਦੀ ਆ ਬੈਠ ਕੇ, ਮੈਂ ਬੈਠੀ ਦੇਖੀ ਜਾਂਦੀ ਆ ਕਿ ਹੋ ਕਿਆ ਰਿਹਾ।
ਹਾਂ ਹਾਂ
ਸ਼ੀਸ਼ੇ ਅੱਗੇ ਖੜ ਜਾਣਾ, ਪਤਾ ਨਹੀਂ ਹੱਥ ਤੇ ਕੀ ਕੀ ਮਿਕਸ ਕਰਦੇ ਨੇ, ਕਰਕੇ ਫਿਰ ਗੱਲ੍ਹਾਂ ਤੇ ਲਾ ਕੇ ਪੂਰਾ, ਫਿਰ ਉਹਨੂੰ ਗਿੱਲਾ ਹੁੰਦਾ ਫੇਸ, ਫਿਰ ਉਹਨੂੰ ਸੁਕਾਉਂਦੇ ਨੇ। ਮੈਂ ਦੇਖਦੀ ਰਹਿੰਦੀ ਹਾਂ ਵੀ ਹੋ ਕਿਆ ਰਿਹਾ। ਇਹ ਗੜਬੜ ਘੁਟਾਲੇ ਇੰਨੇ ਚੱਲ ਰਹੇ ਨੇ ਨਾ ਵੀ ਕਦੀ ਵਾਲਾਂ ਨੂੰ ਮਹਿੰਦੀਆਂ ਲਵਾਉਣਗੇ, ਕਹਿੰਦੇ ਮੇਰੇ ਵਾਲ ਚਿੱਟੇ ਹੋ ਗਏ, ਛੇਤੀ ਕਰ ਘੋਲ ਕੇ ਲਾ ਦੇ।
ਹਾਂ ਹਾਂ।
ਹੈ, ਕਦੀ ਮੇਰੇ ਮੂੰਹ ਨੂੰ ਫਲਾਣੀ ਚੀਜ਼।
ਤੇ ਮੈਂ ਕੋਈ ਬੁੜਾ ਹੋ ਗਿਆ ਯਾਰ?
ਕਦੀ ਕਹਿਣਗੇ ਐ ਅੱਜ ਐ ਨਾ ਕਰਾਂ, ਸਕਰਬ ਨਾ ਕਰ ਲਾਂ ਮੂੰਹ ਨੂੰ।
ਨਹੀਂ, ਤੂੰ
ਪਤਾ ਨਹੀਂ ਇੰਨੇ ਫੈਸ਼ਨ ਸ਼ੌਕੀਨੀਆਂ ਕਿਉਂ ਲੱਗਣ ਲੱਗ ਗਈਆਂ, ਪਹਿਲਾਂ ਨਹੀਂ ਕਰਦੇ ਹੁੰਦੇ ਸੀ ਇੰਨੀਆਂ।
4 ਮਹੀਨੇ ਹੋਏ ਮੇਰੇ ਵਿਆਹ ਹੋਏ ਨੂੰ ਨਾ, ਹੁਣ ਮੈਂ ਸੋਹਣਾ ਸੁਨੱਖਾ ਵੀ ਨਾ ਬਣਾਂ? ਬਾਈ, ਤੁਸੀਂ ਮੇਰੀ ਦਾੜ੍ਹੀ ਦੇਖੋ।
ਨਹੀਂ, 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 ਨਹੀਂ।
ਦਾੜ੍ਹੀ ਤੱਕ ਨਹੀਂ ਕਟਾਣ।
ਦਾੜ੍ਹੀ ਪਤਾ ਕੀ ਹੈ, ਇਹ ਝੂਠ ਮਾਰਦੇ ਨੇ ਤੁਹਾਨੂੰ। ਇਹਨਾਂ ਨੇ ਐਕਚੁਅਲੀ ਇੱਕ ਤੇਲ ਪ੍ਰੋਡਕਟ ਯੂਜ਼ ਕਰਦੇ ਨੇ।
ਹਾਂ।
ਇਹਨਾਂ ਨੇ ਇਹ ਉਹ ਪ੍ਰੋਡਕਟ ਨਾਲ ਇਹਨਾਂ ਨੂੰ ਬਹੁਤ ਫਾਇਦਾ ਹੋ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਰਿਕਮੈਂਡ ਕਰਾਂਗੀ, ਤੁਹਾਨੂੰ ਆਇਲ ਦਾ ਨਾਮ ਵੀ ਦੱਸ ਦੂੰਗੇ ਅਸੀਂ। ਇਹਨਾਂ ਨੇ ਆਨਲਾਈਨ ਆਰਡਰ ਕੀਤਾ ਸੀਗਾ, 550 ਦੀ ਰੇਂਜ 'ਚ ਛੋਟੀ ਜਿਹੀ ਬੋਟਲ ਹੈ ਉਹ, ਪਤਾ ਨਹੀਂ ਕਿੰਨੀ ml ਦੀ ਹੈ।
ਮੈਨੂੰ ਲੱਗਦਾ 50 ਕੁ ml ਦੀ ਹੈ।
50 ml ਦੀ ਹੈ।
ਵਧੀਆ ਚੀਜ਼ ਹੈ ਬਾਈ, ਤੁਹਾਨੂੰ ਦੱਸਾਂਗੇ ਜ਼ਰੂਰ, ਤੁਸੀਂ ਵੀ।
ਉਹ ਵੀ ਯੂਜ਼ ਕਰਿਓ ਜੀ। ਕਿਸੇ ਦੀ ਦਾੜ੍ਹੀ ਮੁੱਛਾਂ ਦੇ ਵਾਲ ਮਤਲਬ ਪ੍ਰੋਪਰ ਘੱਟ, ਗਰੋਥ ਘੱਟ ਹੁੰਦੀ ਹੈ ਨਾ।
ਮੇਰੇ ਗਰੋਥ ਘੱਟ ਹੋ ਰਹੀ ਸੀ ਪਹਿਲਾਂ, ਮੇਰੀ ਮੁੱਛਾਂ ਨਾ ਬਾਈ, ਇਹਦਾ ਕੁਝ ਵੀ ਨਹੀਂ, ਪਹਿਲਾਂ ਤਾਂ ਮੇਰੀ ਮੁੱਛਾਂ ਐ ਪੂਰਾ ਘੁੰਡਲ ਹੁੰਦਾ ਸੀ, ਮੇਰੀ ਵਾਲ ਨਾ ਝੜਨ ਲੱਗ ਗਏ ਸੀ। ਰੱਬ ਪਤਾ ਨਹੀਂ ਕੀ ਕਹਿੰਦਾ, ਸ਼ਾਇਦ ਕੀੜਾ ਵਗੈਰਾ ਲੱਗ ਜਾਂਦਾ। ਬਾਕੀ ਚੱਲ ਇਹ ਗੱਲਾਂ ਛੱਡ, ਜੇ ਤੂੰ ਕਹਿੰਦੀ ਆ ਵੀ ਮੈਂ ਦੂਆ ਵਿਆਹ ਕਰਾ ਲਾਂ, ਜੇ ਤੂੰ ਸਹਿਮਤ ਹੈ ਤਾਂ ਮੈਨੂੰ ਹਾਂ ਭਰ ਲੈ, ਫੜ, ਬੋਲ ਹੁਣ ਆਪਣੇ ਮੂੰਹ ਗੱਲ ਬੋਲ, ਕਰਾਂ ਮੈਂ ਦੂਆ ਵਿਆਹ?
ਡਾਂਗ ਮਿਲ ਨਹੀਂ ਰਹੀ ਯਾਰ, ਦਿਖ ਨਹੀਂ ਰਹੀ ਡਾਂਗ ਕਿੱਥੇ।
ਮੈਂ ਗੱਲ ਸ਼ੁਰੂ ਨਹੀਂ ਕਰੀ।
ਮੈਂ ਤਾਂ ਹਾਮੀ ਹੁਣੀ ਭਰ ਦਾਂਗੀ ਬਸ ਇੱਕ।
ਮੈਂ ਕੋਈ ਗੱਲ ਨਹੀਂ।
ਡਾਂਗ ਮਿਲ ਗਈ ਨਾ ਮੈਨੂੰ।
ਹਾਂ।
ਇੱਕ ਵੇਲਣਾ ਮਿਲ ਜੇ ਬਸ, ਦੋਨੋਂ ਚੀਜ਼ਾਂ ਬਹੁਤ ਕੰਮ ਆਉਣਗੀਆਂ ਮੇਰੇ।
ਮੈਨੂੰ ਐ ਦੱਸ, ਤੂੰ ਕਹਿੰਦੀ ਆ ਵੀ ਹਾਂ ਤੁਸੀਂ ਮੂੰਹ ਤੇ ਤਾਂ ਕਰ ਰਹੇ ਹੋ ਵੀ ਐ ਫਲਾਣਾ।
ਮੈਂ ਨਹੀਂ ਮੂੰਹ ਤੇ ਕੁਛ ਲਾਂਦੀ।
ਤੇਰਾ ਰੰਗ ਸਾਫ਼ ਹੈ, ਮੇਰਾ ਰੰਗ
ਓ ਹੋ ਹੋ ਹੋ, ਕਾਲਾ ਕੂਲਾ ਨਹੀਂ ਹੈ, ਝੂਠ ਨਾ ਮਾਰੋ ਤੁਸੀਂ। ਤੁਸੀਂ ਤਾਂ ਸ਼ਾਈਨਾਂ ਲਿਆਉਣ ਦੀ ਸੋਚ ਰਹੇ ਹੋ ਮੂੰਹ ਤੇ ਵੀ ਸ਼ਾਈਨ ਆਵੇ ਕਿਵੇਂ।
ਮੈਂ ਫਿਰ ਹੁਣ ਸੋਹਣਾ ਬਣਨਾ ਹੀ ਨਹੀਂ, ਕੱਲ੍ਹ ਨੂੰ ਵਿਆਹ ਮਾ ਜਾਣਾ ਕਿਸੇ ਕੇ, ਅਗਲੇ ਕਹਿਣਗੇ ਆ ਮੁੰਡਾ ਕਿਹੋ ਜਿਹਾ ਦੱਸ ਹੈ, ਕੁੜੀ ਨਾਲੋਂ ਵੀ ਸੋਹਣਾ ਬਣਦਾ ਜਾ ਰਿਹਾ।
ਓ ਹੋ ਹੋ ਹੋ, ਇਹ ਗੱਲ ਇਹੀ ਹੈ, ਵਿੱਚ ਦਾਲ 'ਚ ਕੁਛ ਕਾਲਾ ਐਵੇਂ ਹੈ ਵੀ ਕੱਲ੍ਹ ਨੂੰ ਕੋਈ ਦੇਖਣ ਵਾਲਾ।
ਦਾਲ 'ਚ ਕਾਲਾ ਨਹੀਂ, ਸਾਰੀ ਦਾਲ ਹੀ ਕਾਲੀ ਹੈ।
ਲੱਗ ਗਿਆ ਪਤਾ।
ਹਾਂ, ਸਮਝ ਗਈ।
ਲੱਗ ਗਿਆ ਪਤਾ।
ਲੱਗਣਾ ਚਾਹੀਦਾ ਬਾਈ ਫਿਰ।
ਤਾਂ ਹੀ ਤਿਆਰੀਆਂ ਸ਼ਿਆਰੀਆਂ।
ਨਹੀਂ, ਫਿਰ ਮੈਨੂੰ ਕੋਈ ਡਰ ਹੈ ਤੇਰਾ? ਨਾ, ਮੈਨੂੰ ਕੋਈ ਡਰ ਹੈ ਤੇਰਾ?
ਸਮਝ ਗਈ ਮੈਂ, ਇਹ ਚਾਲ ਚਾਲਾਂ ਕਦੋਂ ਤੋਂ ਸਟਾਰਟ ਹੋਈਆਂ ਨੇ, ਸਮਝ ਸਭ ਸਮਝ ਆ
ਅੱਛਾ, ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਜੋ ਮਰਜ਼ੀ ਸੋਚੀ ਜਾ, ਜੋ ਮਰਜ਼ੀ ਸੋਚ, ਸੋਚਣ ਦੇ ਕਿਹੜਾ ਪੈਸੇ ਲੱਗਦੇ ਨੇ। ਬਾਕੀ ਜੇ ਤੂੰ ਕਹਿੰਦੀ ਆ ਤਾਂ ਮੈਂ ਤੇਰੀ ਰੀਝ ਪੂਰੀ ਕਰ ਦੂੰਗਾ। ਮੈਂ ਤਾਂ ਬਾਈ ਤੇਰੇ ਕਹੇ ਮੈਂ ਉਹ ਚੜਾ ਦੂੰਗਾ।
ਓ ਹੋ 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 ਹੋ, ਮੇਰੇ ਕਹਿਣਾ ਤਾਂ ਤੁਸੀਂ ਬਹੁਤ ਮੰਨਦੇ ਹੋ। ਬਹੁਤ ਕਹਿਣੇ।
ਪੂਰ ਚੜਾਊਂਗਾ ਤੇਰੀ ਗੱਲ ਪਰ, ਤੂੰ ਹਾਮੀ ਭਰ।
ਮੇਰੇ ਕਹਿਣਾ ਬਹੁਤ, ਅੱਜ ਕੱਲ੍ਹ ਜਿਹੜੇ ਕਹਿਣੇ ਨਹੀਂ ਮੰਨਣੇ, ਉਹ ਤਾਂ ਤੁਸੀਂ ਬਹੁਤ ਮੰਨਦੇ ਹੋ, ਜਿਹੜੇ ਮੰਨਣ ਵਾਲੇ ਨੇ ਉਹ ਕਦੇ ਮੰਨਦੇ ਨਹੀਂ। ਇਹ ਤਾਂ ਝੂਠ ਹੈ ਇੱਕ ਨੰਬਰ।
ਇੱਕ ਤਾਂ ਮੇਰਾ ਮੂੰਹ ਕਾਲਾ, ਉੱਪਰ ਤੇ ਮੈਂ ਲਾ ਲਈ ਹੋਈ ਹੈ, ਹੋਰ ਕਾਲਾ ਲੱਗਦਾ ਹੋਣਾ ਕੈਮਰੇ 'ਚ, ਹਨਾ?
ਨਹੀਂ, ਯੈਲੋ ਯੈਲੋ ਡਰਟੀ ਫੈਲੋ ਲੱਗ ਰਹੇ ਹੋ।
ਆ ਹੁਣ ਸੁੱਕ ਜਾਣਾ ਬਸ, ਹੁਣ ਮੈਂ ਦੇਖੀਂ ਜਦੋਂ ਫੇਸ ਧੋ ਕੇ ਆਉਂਗਾ ਨਾ, ਫੇਰ ਚੈੱਕ ਕਰੀਂ। ਦੇਖ, ਬਸ ਤਿਆਰੀ ਹੈ ਹੁਣ।
ਕੋਈ ਨਾ, ਮੈਂ ਵੀ ਦੇਖਦੀ ਹਾਂ ਕਿਆ ਲਾਵਾਂ ਮੂੰਹ ਤੇ, ਦੇਖਦੀ ਹਾਂ।
ਤੂੰ ਤਾਂ ਜੋ ਮਰਜ਼ੀ ਕਰ ਲੈ, ਠੀਕ ਹੈ, ਬਸ ਤੂੰ ਜੋ ਮਰਜ਼ੀ ਖਾ ਲੈ, ਤੂੰ ਮੋਟੀ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ ਮੋਟੀ ਮੈਂ।
ਹਾਂ।
ਮੈਂ ਤਾਂ ਖਾਂਦੀ ਹੀ ਨਹੀਂ
ਮਰਜ਼ੀ ਖਾ ਲੈ ਤੂੰ ਜ਼ਿੰਦਗੀ ਮਾ, ਤੂੰ ਕਹਿੰਦੀ ਨਾ ਮੈਂ ਮੋਟੀ ਹੋਣਾ, ਮੋਟੀ ਹੋਣਾ, ਤੂੰ ਜੋ ਮਰਜ਼ੀ ਅੱਗ ਸਵਾ ਖਾਈ ਜਾ, ਤੈਂ ਮੋਟੀ ਨਹੀਂ ਹੋਣਾ, ਠੀਕ ਹੈ ਨਾ?
ਜੇ ਮੈਂ ਮੋਟੀ ਨਹੀਂ ਨਾ ਹੁੰਦੀ, ਚਿੱਟੇ ਤੁਸੀਂ ਵੀ ਨਹੀਂ ਹੁੰਦੇ।
ਹਾਂ,
ਜੋ ਮਰਜ਼ੀ ਲਾਂਦੇ ਫਿਰੀ ਜਾਓ ਮੂੰਹ ਤੇ, ਮੇਰੇ ਤੋਂ ਚਿੱਟੇ ਨਹੀਂ ਹੁੰਦੇ ਤੁਸੀਂ।
ਵਹਿਮ ਹੈ ਤੇਰਾ, ਤੇਰਾ ਵਹਿਮ ਹੈ।
ਵਹਿਮ ਬੂਮ ਨਹੀਂ, ਇਹ ਸੱਚੀ ਗੱਲ ਹੈ। ਚਿੱਟੇ ਨਹੀਂ ਹੁੰਦੇ ਤੁਸੀਂ, ਜੋ ਮਰਜ਼ੀ ਲਾ ਲਓ ਮੂੰਹ ਤੇ, ਕੌਫੀ ਲਾ ਲਓ, ਕੌਫੀ ਪਾਊਡਰ ਲਾ ਲਓ, ਚਾਹੇ ਜੋ ਮਰਜ਼ੀ ਘਸਾ ਲਓ ਮੂੰਹ ਤੇ, ਚਿੱਟੇ ਨਹੀਂ ਹੁੰਦੇ ਤੁਸੀਂ।
ਰੰਨਾਂ ਗੋਰੀਆਂ ਤੇ ਕਾਲਾ ਜਾਦੂ ਕਰਦਾ ਨੀ ਮੁੰਡਾ ਇਹ ਬਰਾਊਨ ਰੰਗ ਦਾ।
ਅੱਛਾ, ਅਰਜਨ ਢਿੱਲੋਂ ਬਣਾਵਾਂ ਤੁਹਾਨੂੰ? ਬਣਾਵਾਂ ਅਰਜਨ ਢਿੱਲੋਂ?
ਕਿਉਂ, ਕਿਉਂ, ਕਿਉਂ? ਦੇਖਿਆ?
ਢਿੱਲੋਂ ਨਾ ਬਣੋ ਬਹੁਤੇ।
ਹਾਂ, ਹਾਲ ਦੇਖੀ, ਮੈਂ ਕੱਲ ਹੁਣ ਮੁੱਛਾਂ ਵੀ ਬਣਾ ਕੇ ਆਣੇ, ਕਿਉਂਕਿ ਮੁੱਛਾਂ ਮੈਨੂੰ ਬਹੁਤ ਜ਼ਰੂਰੀ ਹੈ।
ਓਏ ਹੋਏ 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 ਹੋਏ।
ਹਾਂ।
ਬਸ।
ਮੁੱਛਾਂ ਬਣਾ ਕੇ।
ਤਿਆਰੀ ਹੈ ਹੁਣ, ਹੁਣ ਬਰਾਨ ਹੋਣ ਦੀ ਪੂਰੀ ਤਿਆਰੀ ਹੈ, ਬਰਾਨ ਹੀ ਬਰਾਨ ਹੋਣਾ ਹੁਣ ਤਾਂ।
ਸੌਕਣ ਨਾਲ, ਤੇਰੀ ਸੌਕਣ ਨਾਲ ਹੀ ਹੋਇਆ, ਕੋਈ ਨਾ, ਕੋਈ ਨਾ।
ਮਾਰ ਮਾਰ ਕੇ ਨਾ ਮੁੱਕੇ, ਮੁੱਕੇ ਮਾਰ ਮਾਰ ਕੇ।
ਯਾਰ, ਮੈਂ ਤਾਂ ਗੱਲ ਸ਼ੁਰੂ ਨਹੀਂ ਕਰੀ, ਗੱਲ ਤੈਂ ਸ਼ੁਰੂ ਕਰੀ ਹੈ, ਖਤਮ ਮੈਂ ਕਰ ਰਿਹਾ।
ਕਰਾਵਾਂ ਖਤਮ?
ਹਾਂ, ਗੱਲ ਤਾਂ, ਹਾਂ, ਕਰ ਦੇਣਾ, ਦੁਬਾਰਾ ਸ਼ੁਰੂ ਕਰ ਦੇਣਾ, ਕਹਿ ਤੋਰਾਂ ਗੱਲ ਫਿਰ ਤੋਰ ਲੈ। ਤੂੰ ਆਪਣੇ ਨਹੀਂ, ਤੂੰ ਆਪਣੇ ਜਾਲ ਚ ਬਣ ਜਾ।
ਮੈਂ ਵਿਚੋਲਣ ਬਣਾਂ ਤੁਹਾਡੀ? ਠੀਕ ਹੈ, ਬਸ ਮੈਂ ਇੱਕ ਮਿੰਟ, ਫੋਨ ਦੋ ਕਿੱਥੇ ਹੈ?
ਕਿਹਨੂੰ ਕਰੂੰਗੀ? ਕਿਹਨੂੰ?
ਮੈਂ ਡੈਡੀ ਨੂੰ ਫੋਨ ਕਰਾਂ ਮਾੜਾ ਜਿਹਾ ਕਿ ਪੈਂਟ ਕੋਟ ਸਵਾ ਲਓ।
ਵਿਆਹ ਆ ਗਿਆ।
ਹੋਰ।
ਕਿਸਕਾ?
ਤੁਹਾਡੇ ਮੁੰਡੇ ਦਾ ਦੁਬਾਰਾ ਵਿਆਹ ਕਰਾਉਣ ਨੂੰ ਜੀ ਕਰ ਰਿਹਾ। ਉਹ ਕਹਿੰਦੇ ਤੈਨੂੰ ਵੀ ਬਰਾਤ ਚ ਲੈ ਕੇ ਜਾਊਂਗਾ ਮੈਂ।
ਤੇ ਰਹੀ ਮਿੱਤਰੋ ਹਾਸੀ ਮਜ਼ਾਕ ਵਾਲੀ ਗੱਲ ਬਾਈ, ਆਪਣਾ ਕੇਅਰ ਕਰਦੇ ਰਿਹਾ ਕਰੋ। ਬਾਕੀ ਇਹ ਗੱਲ ਇਹ ਰਿਅਲਟੀ ਆ ਕਿ ਹਾਂ, ਇਹ ਮੇਰੇ ਤੇ ਇਹੋ ਜਿਹੀ ਤੋਹਮਤ ਮਾਰ ਰਹੀ ਆ ਕਿ ਤੁਸੀਂ ਹਾਂ ਗੋਰੇ ਚਿੱਟੇ ਹੋਣ ਦਾ ਉਹ ਕਰ ਰਹੇ ਹੋ। ਬਾਈ ਫਿਰ ਕੀ ਹੋਇਆ ਯਾਰ, ਸਕਿਨ ਕੇਅਰ ਤਾਂ ਕਰਨੀ ਹੋ ਤੂੰ। ਅੱਛਾ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਜਦੋਂ ਪਾਰਲਰ ਜਾਂਦੀ ਆ, ਤੈਨੂੰ ਛੱਡ ਕੇ ਆਉਂਦੇ ਆ ਵੀ ਠੀਕ ਹੈ ਤੂੰ ਪਾਰਲਰ ਚੱਲ ਜਾ, ਤੈਨੂੰ 1 ਘੰਟਾ ਨਹੀਂ, 2 ਘੰਟੇ ਨਹੀਂ, ਤੂੰ 3-3 ਘੰਟੇ ਬੈਠ ਕੇ ਆਉਂਦੀ ਆ, 3-3 ਘੰਟੇ।
ਕੋਈ ਨਹੀਂ 3 ਘੰਟੇ ਲਾਂਦੀ।
ਮਨਮੀਤ, ਇੰਨਾ ਝੂਠ ਨਹੀਂ ਬੋਲੀ ਜਾਂਦਾ, ਇੰਨਾ ਝੂਠ ਨਹੀਂ ਬੋਲੀਦਾ। ਤੂੰ ਆਪ ਦੱਸ, ਮੈਂ ਤੈਨੂੰ ਉਦਣ ਕੀ ਕਿਹਾ ਸੀ? ਮੈਂ ਕਿਹਾ ਸਿਰਫ ਥਰੈਡਿੰਗ ਕਰਾਈ, ਥਰੈਡਿੰਗ ਕਰਾ ਕੇ ਮੈਂ ਕਿਹਾ, ਤੂੰ ਕਹਿੰਦੀ ਮੈਂ ਸਕਰਬ ਕਰਾਉਣਾ, ਮੈਂ ਕਿਹਾ ਠੀਕ ਹੈ ਕਰਾ ਲਈ। ਤੇ ਸਕਰਬ ਸਕਰੂਬ ਕਰਾਉਣਾ ਸੀ, ਤੂੰ ਕਹਿੰਦੀ ਮੈਂ ਘੰਟੇ ਡੇਢ ਘੰਟੇ ਚ ਮੈਂ ਆ ਗਈ। ਕਿਹਾ ਕਿ ਨਹੀਂ? ਨਹੀਂ, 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 ਕਿਹਾ ਸੀ ਨਾ?
ਫਿਰ ਪਤਾ ਕੀ ਹੈ, ਉਹ ਫਿਰ ਮੈਨੂੰ ਕਰਦੇ ਨੇ ਨਾ ਜਦੋਂ, ਫਿਰ ਉਹਨਾਂ ਨੂੰ ਐਂ ਲੱਗਦਾ, ਕਿਉਂਕਿ ਮੈਂ ਡੇਲੀ ਦਾ ਕੁਝ ਯੂਜ਼ ਨਹੀਂ ਕਰਦੀ, ਮੈਂ ਕੋਈ ਸੋਪ ਵੀ ਨਹੀਂ ਫੇਸ ਤੇ ਯੂਜ਼ ਕਰਦੀ।
ਆਹੋ।
ਮੇਰੇ ਡਸਟ ਵਗੈਰਾ ਹੋ ਜਾਂਦੀ ਹੈ, ਫਿਰ ਸਕਰਬ ਸਕਰੂਬ ਕਰਦੇ ਆ, ਫਿਰ ਥੋੜੇ ਬਹੁਤੇ ਬਲੈਕ ਹੈਡਸ ਹੁੰਦੇ ਨੇ, ਫਿਰ ਉਹ ਰਿਮੂਵ ਕਰਦੇ ਆ, ਫਿਰ ਟਾਈਮ ਤਾਂ ਲੱਗ ਜਾਂਦਾ ਹੀ ਹੈ ਨਾ।
ਠੀਕ ਹੈ, ਠੀਕ।
ਕੁੜੀਆਂ ਨੂੰ ਫਿਰ ਕਰਵਾਉਣੀਆਂ ਪੈਂਦੀਆਂ ਨੇ ਚੀਜ਼ਾਂ।
ਨਾ, ਤੁਸੀਂ ਤਾਂ ਇੰਨੇ ਇੰਨੇ ਪੈਸੇ ਝਾੜਦੀ ਹੋ।
ਕੋਈ ਨਹੀਂ ਪੈਸੇ
ਜੇ ਮੈਂ ਤਾਂ ਘਰ, ਮੈਂ ਤਾਂ ਮੇਰੇ ਵੀ ਘਰੇ ਕਰ ਰਿਹਾ, ਤੂੰ ਮੈਨੂੰ ਇਹੋ ਜਿਹੀ ਗੱਲਾਂ ਕਰ ਰਹੀ, ਦੱਸ ਗੱਲਾਂ ਕਰਨ ਵਾਲੀ।
ਪੈਸੇ ਝਾੜਦੀ।
ਹਾਂ, ਫਿਰ ਤੂੰ ਕਹਿ ਦਿੰਦੀ ਆ, ਫਿਰ ਤੂੰ ਕਹਿ ਦਿੰਦੀ ਆ, ਉਹ ਮੈਂ ਨਾ ਪਹਿਲਾਂ ਥਰੈਡਿੰਗ ਕਰਾਈ, ਫਿਰ ਮੈਂ ਸਕਰਬ ਕਰਾਇਆ, ਫਿਰ ਬਲੀਚ ਵੀ ਕਰਾ ਹੀ ਲਈ।
ਜ਼ਿਆਦਾ ਪੈਸੇ ਤਾਂ ਨਹੀਂ, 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 ਨਹੀਂ।
ਝੂਠ ਨਾ ਬੋਲ।
ਬਲੀਚ ਨਹੀਂ ਕਰਾਈ
ਹਾਂ, ਫਿਰ ਤੂੰ ਕਹਿੰਦੀ ਮੈਂ ਉਹ ਲੈ ਗਈ ਸੀ, ਇੱਕ ਕਿੱਟ ਲੈ ਗਈ ਸੀ ਆਪਣੀ, ਫਿਰ ਮੈਂ ਸੋਚਿਆ ਚੱਲ ਹੁਣ ਲੱਗਦੇ ਤਾਂ ਫੇਸ਼ੀਅਲ ਵੀ ਕਰਵਾ ਹੀ ਲਵਾਂ।
ਓਏ ਹੋਏ ਹੋਏ।
ਹਾਂ।
ਮਾਸਕ, ਓ ਮਾਈ
ਚੱਲ ਕੋਈ ਨਾ। ਤੇ ਆ ਕਰਿਆ ਮੈਂ ਮਾੜਾ ਜਿਹਾ ਫੇਸ ਵਾਸ਼ ਕਰਕੇ।
ਬਿਊਟੀ ਕੁਈਨ ਨੂੰ ਹੁਣ ਮਿਲਿਓ ਤੁਸੀਂ, ਹੁਣ ਤੁਹਾਨੂੰ ਤਾਂ ਆਪਣੇ ਦਰਸ਼ਨ ਕਰਾਉਂਗੀ ਗੋਰੇ ਗੋਰੇ ਮੁਖੜੇ ਦੇ।
ਮੈਂ ਬਾਈ ਮੂੰਹ ਧੋ ਕੇ ਆਇਆ ਨਾ।
ਗੋਰੇ ਗੋਰੇ ਮੁਖੜੇ ਤੇ ਕਾਲਾ ਕਾਲਾ ਚਸ਼ਮਾ।
ਕਾਲੇ ਕਾਲੇ ਮੁਖੜੇ ਪੇ ਕਾਲਾ ਕਾਲਾ ਚਸ਼ਮਾ। ਤੇ ਬਾਈ ਮੈਂ ਮੂੰਹ ਧੋ ਕੇ ਆਇਆ, ਫਿਰ
ਕਾਲੇ ਕਾਲੇ ਮੁਖੜੇ ਤੇ ਚਿੱਟਾ ਚਿੱਟਾ ਚਸ਼ਮਾ, ਡਿੰਕ ਚਿਕ ਡਿੰਕ ਚਿਕ ਡਿੰਕ ਚਿਕ। ਓ ਆ ਗਈ ਸਾਡੀ ਬਿਊਟੀ ਕੁਈਨ। ਕਿੰਨਾ ਰੰਗ ਸਾਫ਼ ਹੋ ਗਿਆ ਓਏ।
ਸੜਨਾ।
ਦੂਰੋਂ ਹੀ ਲਿਸ਼ਕਾਂ ਮਾਰ ਰਿਹਾ, ਰੰਗ ਚਿੱਟਾ। ਆਏ ਹਾਏ।
ਆਹਾ, ਸੱਚੀ?
ਸੱਚੀ ਗੋਰਾ ਹੋ ਗਿਆ ਰੰਗ।
ਚੈੱਕ ਕਰ।
ਗਲੋ। ਓਏ ਹੋਏ ਹੋਏ ਹੋਏ।
ਓਹੋ।
ਓਹ ਹੋ ਹੋ।
ਕਿਉਂ? ਉਹ ਕਿਵੇਂ ਸੀ ਗਾਣਾ? ਰੰਨਾਂ ਗੋਰੀਆਂ ਤੇ ਕਾਲਾ ਜਾਦੂ ਕਰਦਾ ਨੀ ਮੁੰਡਾ ਇਹ ਬਰਾਊਨ ਰੰਗ ਦਾ।
ਚਿੱਟੇ ਰੰਗ ਦਾ।
ਚਿੱਟੇ ਰੰਗ ਦਾ।
ਮੁੰਡਾ ਚਿੱਟੇ ਰੰਗ ਦਾ, ਮੁੰਡਾ ਚਿੱਟੇ ਰੰਗ ਦਾ।
ਦੇਖ, ਪਿਆ ਫਰਕ? ਦੱਸ ਹੁਣ ਕਰ।
ਜਮਾਂ ਵੀ ਨਹੀਂ ਪਿਆ।
ਪਿਆ ਨਹੀਂ? ਚਲ ਠੀਕ ਹੈ, ਨਹੀਂ ਪਿਆ ਤੂੰ ਸੜ, ਸੜੀ ਜਾ ਜਿੰਨਾ ਸੜ ਸਕਦੀ ਹੈ, ਠੀਕ ਹੈ? ਹਾਂ, ਇਸੇ ਤੇਰੇ ਸਾੜੇ ਨਾਲ ਇਹ ਵਲੌਗ ਮੈਂ ਇੱਥੇ ਹੀ ਐਂਡ ਕਰ ਦੇਣਾ ਹੁਣ, ਦੇਖੀਂ ਫਿਰ। ਸੜਿਆ ਆਂਦ ਜੀ।
ਤੁਸੀਂ ਕੀ ਹੋ? ਕਾਲੂ ਭਈਏ।
ਬਰਾਊਨ ਰੰਗ ਦਾ। ਤੇ ਠੀਕ ਹੈ ਮਿੱਤਰੋ, ਮਿਲਦੇ ਆ ਕਿਸੇ ਨਵੇਂ vlog. Till then, bye bye, take care, have a nice day, bye bye, bye bye.
ਇਹ ਸੀ ਸਾਡਾ ਛੋਟਾ ਜਿਹਾ funny ਵਲੌਗ।
ਬਾਈ funny ਨਹੀਂ ਸੀਗਾ, ਬਟ ਇਹਨੇ funny ਬਣਾਇਆ। ਮੇਰਾ ਕੋਈ ਇਹੀ ਟੈਨਸ਼ਨ ਨਹੀਂ ਸੀ, ਮੈਂ ਵਧੀਆ ਵਲੌਗ, ਮੈਂ ਤਾਂ ਸੋਚਿਆ ਹੀ ਨਹੀਂ, ਸੌਰੀ, ਵਲੌਗ ਵੀ ਨਹੀਂ ਸਟਾਰਟ ਕਰਿਆ। ਮੈਂ ਤਾਂ ਆਪਣੀ ਫੇਸ ਕੇਅਰ ਕੀ ਕਰ ਰਹੀ, ਫੇਸ ਕੇਅਰ ਕਰ ਰਹੀ।
ਉਹ ਕੇਅਰ, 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 ਫੋਰਨ ਤੋਂ ਆਏ ਹੋਏ।
ਤੇ Yeah, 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 of course, of course, okay.
ਕਰਕੇ ਫਿਰ ਥੋੜੀ ਜਿਹੀ ਜ਼ਿਆਦਾ ਕੇਅਰ, ਇਹਨਾਂ ਨੂੰ ਡਸਟ ਤੋਂ ਐਲਰਜੀ ਹੈ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਫਿਰ ਜ਼ਿਆਦਾ ਹੀ ਕੇਅਰ।
ਯੈਸ, ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੇਂ vlog. Till then, bye bye, take care, have a nice day ਮਿੱਤਰੋ।
ਵਧੀਆ ਲੱਗੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਬਾਏ ਬਾਏ।
ਤੇ ਸੋਹਣਾ ਜਿਹਾ ਕਮੈਂਟ ਕਰਿਓ ਜਰੂਰ ਕਿ ਮੈਂ ਦੁਬਾਰੇ ਵਿਆਹ ਕਰਾ ਕੇ Arman Malik ਬਣਨਾ ਕਿ ਨਾ ਬਣਨਾ।
ਸੁਣ ਮਾਰਾਂਗੇ।
ਠੀਕ ਹੈ ਮਿੱਤਰੋ, ਬਾਏ ਬਾਏ, ਬਾਏ, ਸਤਿ ਸ੍ਰੀ ਅਕਾਲ, ਜੈ ਹਿੰਦ ਮਿੱਤਰੋ।
ਜੈ ਹਿੰਦ, ਜੈ ਹਿੰਦ।